ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਅਸੀਂ ਤੁਹਾਡੇ ਵਾਸਤੇ ਇੰਨਾ ਸਿੰਪਲ ਜਿਹਾ ਉਪਾਅ ਲੈ ਕੇ ਆਏ ਹਾਂ, ਪਰ ਉਸ ਦੇ ਰਿਜ਼ਲਟ ਇੰਨੇ ਵਧੀਆ ਹਨ ਕਿ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਵਿੱਚ ਉਸ ਦਾ ਰਿਜ਼ਲਟ, ਉਸ ਦਾ ਤੁਹਾਨੂੰ ਪਰਿਣਾਮ ਇੰਨਾ ਵਧੀਆ ਆਉਣਾ ਸ਼ੁਰੂ ਹੋ ਜਾਏਗਾ ਕਿ ਤੁਸੀਂ ਕਹੋਗੇ ਕਿ ਇਹ ਉਪਾਅ ਸਾਨੂੰ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ। ਤੇ ਇਸ ਦੇ ਨਾਲ ਨਾਲ ਜਿਹੜੇ ਵਿਦੇਸ਼ ਵਿੱਚ ਰਹਿੰਦੇ ਹਨ ਤੇ ਮੈਨੂੰ ਕਮੈਂਟ ਕਰਕੇ ਕਹਿੰਦੇ ਹਨ ਕਿ ਅਸੀਂ ਤਾਂ ਸਾਡੇ ਇੱਥੇ ਸੂਰਜ ਹੀ ਨਹੀਂ ਚੜ੍ਹਦਾ, ਅਸੀਂ ਇੱਥੇ ਨਹਿਰ ਵਿੱਚ ਜਾਂ ਪਾਣੀ ਵਿੱਚ ਜਲ ਪ੍ਰਵਾਹ ਕੋਈ ਚੀਜ਼ ਨਹੀਂ ਕਰ ਸਕਦੇ, ਸਾਨੂੰ ਇੱਥੇ ਜੁਰਮਾਨਾ ਲੱਗ ਜਾਂਦਾ ਹੈ। ਹੁੰਦਾ ਹੈ ਨਾ, ਵਿਦੇਸ਼ ਦੇ ਰੂਲਸ ਹੈਗੇ ਹੈ, ਤੇ ਸਾਨੂੰ ਉਸ ਦਾ ਕੋਈ ਉਪਾਅ ਦੱਸੋ, ਜਾਂ ਫਿਰ ਮੰਦਿਰ ਨਹੀਂ ਹੈ ਸਾਡੇ ਕੋਲ, ਬਹੁਤ ਦੂਰ, ਸਾਨੂੰ ਦੋ ਦੋ ਤਿੰਨ ਸੌ ਕਿਲੋਮੀਟਰ ਦੂਰ ਤੇ ਜਾਣਾ ਪੈਂਦਾ ਹੈ। ਤੇ ਮੈਂ ਤੁਹਾਡੇ ਇਸੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ ਅੱਜ ਬੜਾ ਹੀ ਵਧੀਆ ਉਪਾਅ ਲੈ ਕੇ ਆਈ ਹਾਂ। ਇੰਡੀਆ ਵਿੱਚ ਜਿਹੜੇ ਬੰਦੇ ਰਹਿੰਦੇ ਹਨ ਉਹ ਤਾਂ ਇਸ ਉਪਾਅ ਨੂੰ ਕਰ ਹੀ ਸਕਦੇ ਹਨ, ਉਹ ਤਾਂ ਕਰਦੇ ਹੀ ਹਨ, ਵਿਦੇਸ਼ ਵਾਲੇ ਵੀ ਇਸ ਉਪਾਅ ਨੂੰ ਕਰਨ, ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ। ਇਹ ਉਪਾਅ ਆਪਾਂ ਤਰਤਾਲੀ ਦਿਨ ਕਰਨਾ ਹੈ, ਤਰਤਾਲੀ ਡੇਜ਼, ਠੀਕ ਹੈ। ਤਰਤਾਲੀ ਡੇਜ਼ ਦੇ ਅੰਦਰ ਚਮਤਕਾਰੀ ਤੁਹਾਨੂੰ ਰਿਜ਼ਲਟ ਮਿਲਣਗੇ। ਸਿਰਫ ਔਰ ਸਿਰਫ ਅਸੀਂ ਇੱਕ ਗੈਸ ਦਾ ਚੁੱਲ੍ਹਾ ਜੋ ਅਸੀਂ ਜਲਾਉਂਦੇ ਹਾਂ, ਠੀਕ ਹੈ, ਉਸ ਦੇ ਨਾਲ ਅਸੀਂ ਇਹ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਵੱਡੇ ਵੱਡੇ ਇਸ ਦੇ ਸਾਨੂੰ ਰਿਜ਼ਲਟ ਮਿਲਦੇ ਹਨ, ਠੀਕ ਹੈ। ਜੇਕਰ ਤੁਹਾਡੇ ਘਰ ਵਿੱਚ, ਕਈਆਂ ਘਰਾਂ ਵਿੱਚ ਮੈਂ ਦੇਖਿਆ ਹੈਗਾ ਕਿ ਖਾਣ ਨੂੰ ਬੈਠਣਗੇ, ਰੋਟੀ ਆਰਾਮ ਨਾਲ ਰੋਟੀ ਲਗਾਈ ਹੈ, ਮਤਲਬ ਰੋਟੀ ਖਾਂਦਿਆਂ ਖਾਂਦਿਆਂ ਹੀ ਇੰਨਾ ਕਲੇਸ਼ ਪੈ ਜਾਂਦਾ ਹੈ ਕਿ ਰੋਟੀ ਪਾਣੀ ਸਭ ਵਿੱਚ ਰਹਿ ਜਾਂਦਾ ਹੈ। ਕਿਉਂ? ਕਿਉਂਕਿ ਸੂਰਜ ਤੁਹਾਡਾ ਕੀ ਹੁੰਦਾ ਹੈ, ਕਮਜ਼ੋਰ ਹੈ। ਜਿੱਥੇ ਤੁਹਾਡਾ ਸੂਰਜ ਕਮਜ਼ੋਰ ਹੋਏਗਾ ਨਾ, ਉੱਥੇ ਤੁਸੀਂ ਮਤਲਬ ਆਪਸ ਵਿੱਚ ਇੱਕ ਦੂਜੇ ਦੀ ਪਰਿਵਾਰ ਵਿੱਚ ਸ਼ਕਲ ਵੀ ਦੇਖਣਾ ਪਸੰਦ ਨਹੀਂ ਕਰਦੇ। ਇਸ ਤਰ੍ਹਾਂ ਲੱਗਦਾ ਕਿ ਅਸੀਂ ਇਹਨਾਂ ਦਾ ਮਤਲਬ ਇਹਨਾਂ ਨੂੰ ਮਾਰ ਹੀ ਦਈਏ, ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ। ਤੇ ਨਾਲ ਦੇ ਨਾਲ ਪੈਸਾ ਨਹੀਂ ਆਉਂਦਾ ਹੈ ਤੇ ਘਰ ਦੀਆਂ ਲੇਡੀਜ਼ ਇੰਨੀਆਂ ਪਰੇਸ਼ਾਨ ਰਹਿੰਦੀਆਂ ਹਨ, ਪੈਸੇ ਦੀ ਕਮੀ ਹੋਣ ਦੇ ਕਾਰਨ ਉਹ ਨਾ ਤਾਂ ਆਪਣੇ ਮਤਲਬ ਆਪਣੇ ਹਸਬੈਂਡ ਤੋਂ ਪੈਸਾ ਮੰਗ ਪਾਉਂਦੀਆਂ ਹਨ, ਤੇ ਪਰ ਉਸ ਦੇ ਕਾਰਨ ਉਹ ਸੋਚ ਸੋਚ ਦੇ ਕਾਰਨ, ਸਟ੍ਰੈਸ ਦੇ ਕਾਰਨ ਘਰ ਵਿੱਚ ਬਿਮਾਰ ਪਈਆਂ ਰਹਿੰਦੀਆਂ ਹਨ। ਤੇ ਹੈੱਡ ਆਫ the family the stress ਲੈਂਦਾ ਹੀ ਰਹਿੰਦਾ ਹੈ, ਕਿਉਂਕਿ ਸਾਰੇ ਪਾਸੇ ਜੌਬ ਨਹੀਂ ਮਿਲ ਰਹੀ ਹੈ ਜਾਂ ਵਪਾਰ ਨਹੀਂ ਚੱਲ ਰਿਹਾ ਹੈ। ਬੱਚਾ ਕਿੰਨਾ ਵੀ ਪੜ੍ਹ ਲਿਆ ਹੈ ਪਰ ਜੌਬ ਇੱਧਰ ਉੱਧਰ ਇੰਨਾ ਭਟਕ ਰਿਹਾ ਹੈ, ਜੌਬ ਨਹੀਂ ਮਿਲ ਰਹੀ ਹੈ, ਵਪਾਰ ਨਹੀਂ ਚੱਲ ਰਿਹਾ ਹੈ। ਇਹ ਸਾਰੀਆਂ ਪਰੇਸ਼ਾਨੀਆਂ ਦਾ ਛੁਟਕਾਰਾ ਤੁਹਾਨੂੰ ਇਹ ਨਿੱਕਾ ਜਿਹਾ ਉਪਾਅ ਤੁਸੀਂ ਕਰੋਗੇ ਤਾਂ ਦੇਖੋ, ਤੁਸੀਂ ਮੈਨੂੰ ਕਮੈਂਟ ਵਿੱਚ ਹੰਡਰਡ ਪਰਸੈਂਟ ਲਿਖੋਗੇ ਹੀ ਲਿਖੋਗੇ ਕਿ ਇਹ ਉਪਾਅ ਸਾਨੂੰ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ। ਤੇ ਚਲੋ ਜੀ, ਉਪਾਅ ਦੱਸਣ ਤੋਂ ਪਹਿਲੇ ਨਿੱਕੀ ਜਿਹੀ ਰਿਕੁਐਸਟ ਹੈ, ਜੋ ਮੇਰੇ ਚੈਨਲ ਤੇ ਨਵੇਂ ਆਏ ਹਨ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤਾਂ ਕਿ ਤੁਹਾਨੂੰ ਆਪਣੀ ਹਰ ਤਰ੍ਹਾਂ ਦੀਆਂ, ਕਿਸੇ ਵੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਕੋਈ ਵੀ ਵੀਡੀਓ ਤੁਸੀਂ ਚੁੱਕ ਲੋਗੇ, ਤੁਹਾਨੂੰ ਉਹਦਾ ਹੱਲ ਜ਼ਰੂਰ ਮਿਲੇਗਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਕਰਨਾ ਕੀ ਹੈ, ਹੁਣ ਅਸੀਂ ਗੱਲ ਕਰ ਲੈਂਦੇ ਹਾਂ। ਆਪਾਂ ਜਦੋਂ ਦੇਖੋ ਰਾਤ ਨੂੰ ਸੌਣ ਵੇਲੇ, ਜਿਸ ਵੇਲੇ ਸਾਨੂੰ ਹੁਣ ਪਤਾ ਹੈ ਕਿ ਹੁਣ ਸਾਡਾ ਰਸੋਈ ਦਾ ਕੰਮ ਬਿਲਕੁਲ ਮੁੱਕ ਗਿਆ ਹੈ, ਖਤਮ ਹੋ ਗਿਆ ਹੈ, ਹੁਣ ਅਸੀਂ ਰਸੋਈ ਸਾਫ਼ ਕਰ ਲਈ ਹੈ ਤੇ ਹੁਣ ਅਸੀਂ ਸੌਣ ਜਾਣਾ ਹੈ, ਉਸ ਵੇਲੇ ਤੁਸੀਂ ਇਹ ਉਪਾਅ ਕਰਨਾ ਹੈ। ਕੀ ਕਰਨਾ ਹੈ? ਗੈਸ ਆਪਾਂ ਸਾਫ਼ ਕਰਦੇ ਹੀ ਹਾਂ, ਮੈਂ ਤੁਹਾਨੂੰ ਹਮੇਸ਼ਾ ਦੱਸਿਆ, ਰਸੋਈ ਹਮੇਸ਼ਾ ਸਾਫ਼ ਕਰਕੇ ਸੋਵੋ, ਗੈਸ ਉੱਤੇ ਸਾਫ਼ ਸਫਾਈ ਕੱਪੜਾ ਮਾਰ ਕੇ ਸੋਵੋ। ਕੀ ਕਰਨਾ ਹੈ? ਗੈਸ ਦਾ ਚੁੱਲ੍ਹਾ ਜਲਾਣਾ ਹੈ, ਬਟਨ ਔਨ ਕਰਨਾ ਹੈ ਤੇ ਹੱਥ ਵਿੱਚ ਤੁਸੀਂ ਕੱਚਾ ਦੁੱਧ ਲੈਣਾ ਹੈ। ਕੱਚਾ ਦੁੱਧ ਕੀ ਹੁੰਦਾ ਹੈ? ਦੁੱਧ ਦੇ ਅੰਦਰ ਥੋੜਾ ਜਿਹਾ ਆਪਾਂ ਪਾਣੀ ਮਿਲਾਈਏ, ਦੁੱਧ ਉਬਲੇ ਹੋਏ ਦੁੱਧ ਦੇ ਵਿੱਚ ਪਾਣੀ ਨਹੀਂ, ਕੱਚਾ ਦੁੱਧ ਜਿਹੜਾ ਪੈਕੇਟ ਹੁੰਦਾ ਹੈ ਜਿਸ ਨੂੰ ਉਬਾਲਿਆ ਨਹੀਂ ਹੁੰਦਾ, ਉਹ ਕੱਚਾ ਦੁੱਧ ਹੁੰਦਾ ਹੈ, ਉਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਮਿਲਾ ਦੇਣਾ ਹੈ, ਠੀਕ ਹੈ। ਉਹ ਕੱਚੇ ਦੁੱਧ ਦਾ ਜਿਹੜਾ ਛਿੱਟਾ ਹੈ, ਗੈਸ ਜਲਾਈ, ਉਸ ਦੇ ਉੱਪਰ ਤੁਸੀਂ ਪੰਜ ਵਾਰੀ ਉਹ ਛਿੱਟੇ ਮਾਰਨੇ ਹਨ ਕੱਚੇ ਦੁੱਧ ਕੱਚੇ ਦੁੱਧ ਵਾਲਾ ਜਿਹੜਾ ਪਾਣੀ ਬਣਾਇਆ ਹੈ, ਬਸ ਉਹ ਪੰਜ ਛਿੱਟੇ ਮਾਰਨੇ ਹਨ ਤੇ ਗੈਸ ਬੰਦ ਕਰਨੀ ਹੈ। ਇੰਨਾ ਜਿਹਾ ਹੀ ਹੈ ਤੁਹਾਡਾ ਉਪਾਅ। ਇਸ ਦੇ ਨਾਲ ਤੁਹਾਡਾ ਜਿਹੜਾ ਸੂਰਜ ਹੈ, ਕਿਉਂਕਿ ਇਹ ਅਗਨੀ ਹੈ ਨਾ, ਅਗਨੀ ਸੂਰਜ ਕੀ ਹੈ, ਉਹ ਵੀ ਅਗਨੀ ਹੈ। ਤੇ ਇਹ ਸਾਡਾ ਗੈਸ ਚੁੱਲ੍ਹਾ ਕੀ ਹੈ, ਇਸ ਦੇ ਉੱਤੇ ਅਸੀਂ ਭੋਜਨ ਬਣਾਉਂਦੇ ਆ, ਖਾਣਾ ਬਣਾਉਂਦੇ ਆ ਅਗਨੀ ਦੇ ਉੱਤੇ, ਇਹ ਵੀ ਬੜੀ ਪਵਿੱਤਰ ਹੈ। ਤਾਂ ਸੇਮ ਇਹਦਾ ਰਿਜ਼ਲਟ ਆਏਗਾ, ਸੂਰਜ ਤੁਹਾਡਾ ਜਿਹੜਾ ਹੈ ਬਲਵਾਨ ਬਣੇਗਾ ਤੇ ਤੁਹਾਨੂੰ ਹਰ ਕੰਮ 'ਚ ਸਫਲਤਾ ਮਿਲੇਗੀ ਹੀ ਮਿਲੇਗੀ। ਇਹ ਕੰਮ ਤੁਸੀਂ ਤਰਤਾਲੀ ਦਿਨ, ਤਰਤਾਲੀ ਡੇਜ਼ ਲਗਾਤਾਰ ਕਰਨਾ ਹੈ, ਮਿਸ ਬਿਲਕੁਲ ਵੀ ਨਹੀਂ ਕਰਨਾ ਹੈ, ਕਿਉਂਕਿ ਇਹ ਮਿਸ ਹੋ ਗਿਆ ਤਾਂ ਇਸ ਨੂੰ ਫਿਰ ਤੁਹਾਨੂੰ ਦੁਬਾਰਾ ਹੀ ਕਰਨਾ ਪਏਗਾ ਨੰਬਰ ਪਹਿਲੇ ਦਿਨ ਤੋਂ ਹੀ, ਠੀਕ ਹੈ ਜੀ। ਤੇ ਇਹ ਕਰਨਾ ਸ਼ੁਰੂਆਤ ਕਦੋਂ ਕਰਨੀ ਹੈ? ਇਸ ਕੰਮ ਦੀ, ਇਸ ਉਪਾਅ ਦੀ ਸ਼ੁਰੂਆਤ ਆਪਾਂ ਬੁੱਧਵਾਰ ਤੋਂ ਕਰਨੀ ਹੈ। ਬੁੱਧਵਾਰ ਤੋਂ ਲੈ ਕੇ ਤਰਤਾਲੀ ਦਿਨ ਲਗਾਤਾਰ ਕਰਨਾ ਹੈ। ਬੜਾ ਹੀ ਸਾਤਵਿਕ ਉਪਾਅ ਹੈ। ਅੱਜ ਤੋਂ ਪਹਿਲੇ ਕਿਸੇ ਨੇ ਵੀ ਤੁਹਾਨੂੰ ਕਦੇ ਵੀ ਇੰਨਾ ਵਧੀਆ ਤੇ ਇੰਨਾ ਵਧੀਆ ਰਿਜ਼ਲਟ ਦੇਣ ਵਾਲਾ ਉਪਾਅ ਨਹੀਂ ਦੱਸਿਆ ਹੋਏਗਾ। ਸ਼ਰਤ ਇੰਨੀ ਹੀ ਹੈ ਕਿ ਸਿਰਫ ਵਿਸ਼ਵਾਸ ਕਰਕੇ ਕਰਨਾ ਹੈ, ਐ ਨਹੀਂ ਕਿ ਚਲੋ ਕਰਕੇ ਦੇਖ ਲੈਂਦੇ ਹਾਂ, ਤਾਂ ਬਿਲਕੁਲ ਉੱਥੇ ਹੀ ਉਪਾਅ ਦਾ ਫਲ ਨਿਸ਼ਫਲ ਹੋ ਜਾਏਗਾ। ਫਿਰ ਤੁਸੀਂ ਮੈਨੂੰ ਨਹੀਂ ਕਹਿਣਾ ਕਿ ਸਾਨੂੰ ਰਿਜ਼ਲਟ ਨਹੀਂ ਮਿਲਿਆ। ਜੋ ਬੰਦਾ ਵਿਸ਼ਵਾਸ ਕਰਕੇ ਕਰੇਗਾ ਉਹਦੀ ਹੋ ਜਾਣੀ ਹੈ ਵਾਹ ਵਾਹ ਹੋ ਜਾਣੀ ਹੈ ਤੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ ਆਣੀ ਹੈ। ਇੱਕ ਵਾਰੀ ਬਲੀਵ ਕਰਕੇ ਦੇਖੋ, ਟਰਸਟ ਮੀ, ਜ਼ਰੂਰ ਕਰਕੇ ਦੇਖਣਾ ਜੀ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਦੇਣਾ, ਕਿਉਂਕਿ ਤੁਹਾਡੇ ਲਾਈਕਸ ਔਰ ਕਮੈਂਟਸ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੇ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।